ਕਹਿੰਦੇ ਘਰ ਦੇ ਵਿੱਚ ਰੋਟੀ ਬਣਾਉਣ ਲਈ ਰਸੋਈ ਤੱਕ ਨਹੀਂ ਬਚੀ ਕਿ ਜਿੱਥੇ ਰੋਟੀ ਬਣਾ ਲਈਏ, ਉੱਥੇ ਵੀ ਪਾਣੀ ਵੜ ਗਿਆ। ਮਾਤਾ, ਕਿੰਨਾ ਕਿੰਨਾ ਪਾਣੀ ਚਲਾ ਗਿਆ ਅੰਦਰ?
ਗੋਡੇ ਗੋਡੇ ਤੋਂ ਉੱਪਰ ਪਾਣੀ ਸੀਗਾ ਜੀ ਮੇਰੇ ਅੰਦਰ। ਰੋਟੀ ਤੋਂ ਵੀ ਸਵੇਰ ਦੇ ਬੱਚੇ ਭੁੱਖੇ ਬੈਠੇ ਆ। ਰਾਤ ਦੇ 2:30 ਵਜੇ ਦਾ ਪਾਣੀ ਆਇਆ ਇੱਥੇ ਰਾਤ ਦਾ। ਕੋਈ ਨਹੀਂ ਆ ਕੇ ਇੱਥੇ ਬੌੜਿਆ, ਕੋਈ ਨਹੀਂ ਸੁਣਦਾ ਇੱਥੇ ਜੀ ਆ ਕੇ। ਅੰਦਰ ਬੈੱਡ ਬੁੱਡ ਸਭ ਭਿੱਜ ਗਿਆ, ਸਾਰਾ ਸਮਾਨ ਭਿੱਜ ਗਿਆ ਜੀ।
ਘਰ ਜਿਹੜੇ ਨੇ ਸਾਰੇ ਡੁੱਬੇ ਹੋਏ ਨੇ। ਤਾਂ ਇਹ ਛੋਟੀ ਜੀ ਬੱਚੀ ਵਿਚਾਰੀ ਜਿਹੜੀ ਖੜੀ ਹੈ, ਤਾਂ ਇਹਨਾਂ ਦਾ ਘਰ ਜਿਹੜਾ ਉਹ ਪਾਣੀ ਦੇ ਵਿੱਚ ਡੁੱਬਿਆ ਹੋਇਆ। ਤਾਂ ਇਹ ਦੇਖੋ, ਇਹ ਛੋਟੇ ਬੱਚੇ ਨੇ, ਰਾਤ ਕਿੱਥੇ ਸੌਣਗੇ? ਸਭ ਤੋਂ ਵੱਡੀ ਫਿਕਰ ਜਿਹੜੀ ਹੈ ਇਸ ਗੱਲ ਦੀ ਇਹਨਾਂ ਨੂੰ ਲੱਗੀ ਹੋਈ ਹੈ। ਤਾਂ ਇਹ ਦੇਖੋ, ਘਰ ਦੇ ਅੰਦਰ ਤੱਕ ਪਾਣੀ ਚਲਾ ਗਿਆ। ਜਿਹੜੇ ਮੰਜੇ ਨੇ ਉਹ ਵੀ ਜਿਹੜੇ ਗਿੱਲੇ ਹੋ ਗਏ ਨੇ, ਅੰਦਰ ਬੈੱਡ ਸੀਗੇ ਉਹ ਵੀ ਗਿੱਲੇ ਹੋ ਗਏ, ਤਾਂ ਸਾਰਾ ਸਮਾਨ ਜਿਹੜਾ ਉਹ ਖਰਾਬ ਹੋ ਗਿਆ। ਇੱਧਰ ਦੂਜੀ ਘਰ ਦੀ ਤਸਵੀਰ ਦੇਖੋ ਤੁਸੀਂ, ਸਾਰਾ ਸਮਾਨ ਆ ਦੇਖੋ ਤੁਸੀਂ, ਚੱਪਲਾਂ ਤੈਰਦੀਆਂ, ਪੱਖੇ, ਕੂਲਰ, ਬੈੱਡ, ਇਹ ਸਾਰਾ ਸਮਾਨ ਜਿਹੜਾ ਇਹ ਖਰਾਬ ਹੋ ਗਿਆ।
ਸਾਡਾ ਤਾਂ ਇੰਨਾ ਬੁਰਾ ਹਾਲ ਸੀ, ਬੈੱਡਾਂ ਦੇ ਅੰਦਰ ਪਾਣੀ ਚੜ ਗਿਆ, ਸਾਨੂੰ ਕੱਪੜੇ ਕੱਢਣੇ ਪਏ ਬੈੱਡਾਂ ਦੇ ਵਿੱਚੋਂ।
ਪੰਜਾਬ ਤੇ ਹਿਮਾਚਲ ਦੇ ਵਿੱਚ ਹੋ ਰਹੀਆਂ ਬਰਸਾਤਾਂ ਦੇ ਕਾਰਨ ਹੁਸ਼ਿਆਰਪੁਰ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਆ ਚੁੱਕਾ ਹੈ, ਪਾਣੀ ਲੋਕਾਂ ਦੇ ਘਰਾਂ ਤੱਕ ਪਹੁੰਚ ਚੁੱਕਾ ਹੈ। ਇਸ ਵੇਲੇ ਅਸੀਂ ਜਿਸ ਪਿੰਡ ਦੇ ਵਿੱਚ ਮੌਜੂਦ ਹੈਗੇ ਹਾਂ, ਤਾਂ ਇਹ ਪਿੰਡ ਦੀ ਇੱਕ ਤਸਵੀਰ ਤੁਸੀਂ ਦੇਖੋ, ਇਹ ਪੂਰੀ ਗਲੀ ਜਿਹੜੀ ਆ ਪਾਣੀ ਦੇ ਨਾਲ ਭਰੀ ਹੋਈ ਹੈ। ਗੋਡਿਆਂ ਗੋਡਿਆਂ ਤੱਕ ਜਿਹੜੇ ਨੇ ਉਹ ਪਾਣੀ ਆਇਆ ਹੋਇਆ, ਸਾਰੇ ਘਰਾਂ ਤੱਕ ਜਿਹੜਾ ਉਹ ਪਾਣੀ ਚਲਾ ਗਿਆ। ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲੇ ਹੋਏ ਨੇ। ਤਾਂ ਆ ਸਾਹਮਣੇ ਤੁਸੀਂ ਦੇਖਿਓ, ਇਹ ਗਲੀ ਹੈਗੀ ਹੈ, ਪਰ ਤੁਹਾਨੂੰ ਗਲੀ ਜਿਹੜੀ ਕਿਤੇ ਵੀ ਨਜ਼ਰ ਨਹੀਂ ਆਉਣੀ। ਤੁਹਾਨੂੰ ਐਂ ਲੱਗਣਾ ਕਿ ਸ਼ਾਇਦ ਕੋਈ ਕਹਿ ਲਓ ਕਿ ਕੋਈ ਸੂਆ ਨਿਕਲਦਾ ਹੁੰਦਾ ਜਿਹਦੇ ਵਿੱਚ ਇਹ ਪਾਣੀ ਖੜਾ। ਤਾਂ ਪੂਰਾ ਇਹ ਕਹਿ ਲਓ ਕਿ ਪਿੱਛੇ ਛੱਪੜ ਆ, ਉਹਦੇ ਲੈਵਲ ਦੇ ਬਰਾਬਰ ਹੋ ਗਿਆ। ਤਾਂ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਪਾਣੀ ਜਾ ਚੁੱਕਾ ਹੈ, ਲੋਕ ਘਰਾਂ ਤੋਂ ਬਾਹਰ ਨੇ। ਆਹ ਦੇਖੋ, ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਬਾਹਰ ਨੇ। ਉਹ ਦੇਖੋ, ਗੱਡੀ ਜਿਹੜੀ ਆ ਉਹ ਪਾਣੀ ਦੇ ਵਿੱਚ ਅੱਧੀ ਡੁੱਬੀ ਹੋਈ ਆ। ਤਾਂ ਇਹ ਹਾਲਾਤ ਜਿਹੜੇ ਨੇ ਬਣ ਗਏ ਨੇ। ਪਾਣੀ ਦੀ ਰਫ਼ਤਾਰ ਇੰਨੀ ਜ਼ਿਆਦਾ, ਉਹ ਸਾਹਮਣੇ ਤੁਸੀਂ ਇੱਕ ਵਾਰੀ ਤਸਵੀਰ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਪਾਣੀ ਦੀ ਰਫ਼ਤਾਰ ਕਿੰਨੀ ਜ਼ਿਆਦਾ ਹੈਗੀ ਹੈ। ਖੜਾ ਪਾਣੀ ਤੁਹਾਨੂੰ ਜ਼ਰੂਰ ਲੱਗ ਰਿਹਾ ਹੋਏਗਾ ਕਿ ਸ਼ਾਇਦ ਇਹ ਪਾਣੀ ਖੜਾ, ਪਰ ਇਹ ਖੜਾ ਨਹੀਂ, ਪਾਣੀ ਲਗਾਤਾਰ ਆ ਰਿਹਾ। ਤਾਂ ਇਹ ਦੇਖੋ ਤੁਸੀਂ ਰਫ਼ਤਾਰ, ਇੱਥੋਂ ਤੁਹਾਨੂੰ ਪਤਾ ਲੱਗੇਗੀ ਕਿ ਪਾਣੀ ਕਿੰਨੀ ਰਫ਼ਤਾਰ ਦੇ ਨਾਲ ਇਸ ਪਿੰਡ ਦੇ ਵਿੱਚ ਵਹਿ ਰਿਹਾ ਹੈ। ਬਹੁਤ ਸਾਰਾ ਸਮਾਨ ਇਹਨੇ ਲੋਕਾਂ ਦਾ ਘਰਾਂ ਦਾ ਵਹਾ ਦਿੱਤਾ ਹੈ। ਗੱਡੀ ਜਿਹੜੀ ਪਾਣੀ ਦੇ ਵਿੱਚ ਡੁੱਬੀ ਆ। ਤਾਂ ਇਹ ਘਰਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਇੱਕ ਤੁਸੀਂ ਘਰ ਦੀ ਤਸਵੀਰ ਦੇਖਿਓ, ਇਹ ਘਰ ਦੇ ਵਿੱਚ ਪਾਣੀ ਜਿਹੜਾ ਉਹ ਗਿਆ ਹੋਇਆ, ਤਾਂ ਅੰਦਰ ਤੱਕ ਪਾਣੀ ਚਲਾ ਗਿਆ। ਇਹਨਾਂ ਲੋਕਾਂ ਦੇ ਬੈੱਡ ਤੱਕ ਜਿਹੜੇ ਨੇ ਉਹ ਡੁੱਬ ਗਏ ਨੇ। ਤਾਂ ਪੂਰਾ ਘਰ ਜਿਹੜਾ ਉਹ ਸਲਾਬ ਦੇ ਨਾਲ ਤੁਹਾਨੂੰ ਨਜ਼ਰ ਆਵੇਗਾ। ਤਾਂ ਇਹ ਦੇਖਿਓ ਤੁਸੀਂ, ਇਹ ਪੂਰਾ ਘਰ ਪਾਣੀ ਦੇ ਨਾਲ ਇਸ ਵੇਲੇ ਜਿਹੜਾ ਜਲਥਲ ਹੋਇਆ ਪਿਆ। ਇੱਥੇ ਘਰ ਦੇ ਵਿੱਚ ਅੱਜ ਕਹਿੰਦੇ ਰੋਟੀ ਨਹੀਂ ਬਣੀ ਸਵੇਰ ਦੀ, ਰਾਤ 2 ਵਜੇ ਦਾ ਪਾਣੀ ਆਇਆ। ਤਾਂ ਉਹ ਸਾਹਮਣੇ ਦੇਖੋ ਤੁਸੀਂ ਬੈੱਡ ਜਿਹੜੇ ਨੇ, ਇਹ ਘਰ ਵਾਲਿਆਂ ਨੇ ਚੁੱਕ ਕੇ ਬੈੱਡ ਦੇ ਉੱਪਰ ਬੈੱਡ ਧਰਿਆ ਹੋਇਆ, ਕਿਉਂਕਿ ਬੈੱਡ ਪਾਣੀ ਦੇ ਵਿੱਚ ਡੁੱਬ ਗਏ ਸੀਗੇ। ਤਾਂ ਇਹ ਹੁਣ ਪਾਣੀ ਹੌਲੀ ਹੌਲੀ ਲੱਥਣਾ ਸ਼ੁਰੂ ਹੋਇਆ, ਪਰ ਇਹ ਕੰਧ ਦੇਖ ਕੇ ਤੁਹਾਨੂੰ ਅੰਦਾਜ਼ਾ ਹੋ ਗਿਆ ਹੋਵੇਗਾ ਕਿ ਇਸ ਘਰ ਦੇ ਵਿੱਚ ਕਿੰਨਾ ਪਾਣੀ ਆਇਆ ਸੀਗਾ। ਲਗਭਗ ਦਰਵਾਜ਼ਿਆਂ ਦੇ ਅੱਧਾ ਅੱਧ ਤੱਕ ਜਿਹੜਾ ਪਾਣੀ ਜਿਹੜਾ ਉਹ ਪਹੁੰਚ ਗਿਆ ਸੀਗਾ। ਤਾਂ ਇਹ ਘਰ ਦੇ ਇਸ ਵੇਲੇ ਹਾਲਾਤ ਨੇ। ਕਿੰਨਾ ਪਾਣੀ ਸੀਗਾ ਇਸ ਘਰ 'ਚ?
ਬਹੁਤ ਜ਼ਿਆਦਾ ਪਾਣੀ ਸੀਗਾ।
ਤੇ ਸਾਡੇ ਤਾਂ ਇੰਨਾ ਬੁਰਾ ਹਾਲ ਸੀ, ਬੈੱਡਾਂ ਦੇ ਅੰਦਰ ਪਾਣੀ ਚੜ ਗਿਆ, ਸਾਨੂੰ ਕੱਪੜੇ ਕੱਢਣੇ ਪਏ ਬੈੱਡਾਂ ਦੇ ਵਿੱਚੋਂ।
ਅੱਛਾ।
ਇੰਨਾ ਬੈੱਡ ਦੇ ਵਿੱਚ, ਬੈੱਡ ਖੋਲੇ, ਉਹਨਾਂ ਚੋਂ ਕੱਪੜੇ ਕੱਢੇ, ਕੱਪੜੇ ਗਿੱਲੇ ਹੋ ਚੁੱਕੇ ਹੋਏ ਸੀ ਸਾਡੇ। ਇੰਨਾ ਪਾਣੀ ਹੋਇਆ ਹੋਇਆ।
ਹੁਣ ਫਿਰ ਪਾਣੀ ਨਿਕਲ ਗਿਆ, ਸਮਾਨ ਤੁਹਾਡਾ ਖਰਾਬ ਹੋ ਗਿਆ ਕਿ ਬਚ ਗਿਆ?
ਹੁਣ ਸੁਕਾਵਾਂਗੇ, ਧੁੱਪ ਲੱਗੂਗੀ ਤਾਂ ਕੱਪੜੇ ਸੁਕਾਵਾਂਗੇ ਅਸੀਂ, ਤੇ ਬੈੱਡ ਵੀ ਸੁਕਾਉਣੇ ਪੈਣੇ, ਬੈੱਡਾਂ ਦੀ ਪਲਾਈਆਂ ਫੁੱਲ ਜਾਣੀਆਂ, ਨਹੀਂ ਤਾਂ ਬੈੱਡ ਨਾ ਸੁਕਾਏ ਤਾਂ।
ਰਾਤ ਸੁੱਤੇ ਸੀਗੇ ਜਦੋਂ ਪਾਣੀ ਆ ਗਿਆ?
ਨਹੀਂ, ਅਸੀਂ ਜਾਗਦੇ ਹੋਏ ਸੀ ਜਦੋਂ 2 ਵਜੇ ਮੀਂਹ ਆਇਆ।
ਅੱਛਾ, 2 ਵਜੇ ਪਾਣੀ ਆ ਗਿਆ ਸੀਗਾ?
ਹਾਂਜੀ, 2 ਵਜੇ ਪਾਣੀ ਆ ਚੁੱਕਾ ਸੀ।
ਤਾਂ ਹੁਣ ਰੋਟੀ ਪਾਣੀ ਬਣਾਇਆ ਕੋਈ ਘਰ 'ਚ?
ਬਹੁਤ ਜ਼ਿਆਦਾ ਮੀਂਹ ਸੀ। ਅਸੀਂ ਗੁਆਂਢ 'ਚ ਬਣਾਇਆ ਜਾ ਕੇ ਰੋਟੀ ਪਾਣੀ।
ਅੱਛਾ, ਗੁਆਂਢ 'ਚ ਬਣਾ ਰਹੇ ਹੋ।
ਇੱਥੇ ਨਹੀਂ। ਹਾਂਜੀ, ਇੱਥੇ ਨਹੀਂ ਬਣਾ ਰਹੇ ਹੈਗੇ।
ਤਾਂ ਇਹ ਘਰ ਘਰ ਦੀ ਕਹਾਣੀ ਹੈ ਇਸ ਪਿੰਡ ਦੇ ਵਿੱਚ। ਤੁਸੀਂ ਅੱਗੇ ਵੀ ਤੁਹਾਨੂੰ ਤਸਵੀਰ ਦਿਖਾਉਂਦੇ ਆ ਕਿ ਪਾਣੀ ਜਿਹੜਾ ਉਹ ਕਿਵੇਂ ਇਸ ਪਿੰਡ ਦੇ ਵਿੱਚ ਵਹਿ ਰਿਹਾ, ਘਰਾਂ ਤੱਕ ਪਹੁੰਚ ਗਿਆ। ਇਹ ਮਾਤਾ ਦਾ ਘਰ ਜਿਹੜਾ ਸਾਰਾ ਡੁੱਬ ਗਿਆ, ਪਿੱਛੇ ਕਮਰੇ ਸੀਗੇ। ਕਹਿੰਦੇ ਘਰ ਦੇ ਵਿੱਚ ਰੋਟੀ ਬਣਾਉਣ ਲਈ ਰਸੋਈ ਤੱਕ ਨਹੀਂ ਬਚੀ ਕਿ ਜਿੱਥੇ ਰੋਟੀ ਬਣਾ ਲਈਏ, ਉੱਥੇ ਵੀ ਪਾਣੀ ਵੜ ਗਿਆ। ਮਾਤਾ, ਕਿੰਨਾ ਕਿੰਨਾ ਪਾਣੀ ਚਲਾ ਗਿਆ ਅੰਦਰ?
ਗੋਡੇ ਗੋਡੇ ਤੋਂ ਉੱਪਰ ਪਾਣੀ ਸੀਗਾ ਜੀ ਮੇਰੇ ਅੰਦਰ। ਰੋਟੀ ਤੋਂ ਵੀ ਸਵੇਰ ਦੇ ਬੱਚੇ ਭੁੱਖੇ ਬੈਠੇ ਆ ਰਾਤ ਦੇ।
ਤੁਹਾਡੇ ਕੋਲ ਕੋਈ ਰੋਟੀ ਦੇਣ ਨਹੀਂ ਆਇਆ ਪ੍ਰਸ਼ਾਸਨ ਦਾ ਬੰਦਾ ਕਿ ਇਸ ਪਿੰਡ 'ਚ ਪਾਣੀ ਆ ਗਿਆ?
ਕਿਸੇ ਨੇ ਕੋਈ ਬਾਤ ਨਹੀਂ ਪੁੱਛਦਾ ਆ ਕੇ, ਤਾਂ ਐਦਾਂ ਹੀ ਪਾਣੀ ਆਉਂਦਾ, ਹਰੇਕ ਬਰਸਾਤ ਐਦਾਂ ਹੀ ਆਉਂਦਾ ਆ। ਕੋਈ ਨਹੀਂ ਸੁਣਦਾ ਜੀ ਆ ਕੇ ਇੱਥੇ, ਕੋਈ ਨਹੀਂ ਸੁਣਦਾ ਇੱਥੇ ਤਾਂ, ਕੋਈ ਨਹੀਂ ਆਉਂਦਾ। 2:30 ਵਜੇ ਦਾ ਪਾਣੀ ਆਇਆ ਇੱਥੇ ਰਾਤ ਦਾ, ਕੋਈ ਨਹੀਂ ਆ ਕੇ ਇੱਥੇ ਬੋੜਿਆ, ਕੋਈ ਨਹੀਂ ਸੁਣਦਾ ਇੱਥੇ ਜੀ ਆ ਕੇ। ਸਾਰਾ ਟੋਬੇ ਦਾ ਪਾਣੀ ਸਾਰਾ ਉੱਪਰੋਂ ਇੱਧਰ ਨੂੰ ਆਉਂਦਾ, ਸਾਰਾ ਹੀ ਪਾਣੀ। ਜੜ ਬਣ ਆਂਦੇ ਅਫਸਰ ਗੇੜਾ ਮਾਰ ਕੇ ਚਲ ਜਾਂਦੇ, ਕੋਈ ਨਹੀਂ ਪੁੱਛਦਾ ਜੀ। ਅਸੀਂ ਵੋਟਾਂ ਲੈਣ ਵੇਲੇ ਕਹਿ ਦਿੰਦੇ ਅਸੀਂ ਆਏ ਜੀ, ਅਸੀਂ ਪਾਣੀ ਤੁਹਾਡਾ ਨਿਕਾਸ ਕਰਾਂਗੇ, ਅਸੀਂ ਸਾਰਾ ਕੁਝ ਕਰਾਂਗੇ। ਇੱਥੇ ਕੋਈ ਨਹੀਂ ਜੀ ਆਉਂਦਾ ਹੈਗਾ, ਇੱਥੇ ਨਹੀਂ ਜੀ ਕੋਈ ਵੀ ਆਉਂਦਾ, ਇੱਥੇ ਕੋਈ ਨਹੀਂ ਬਾਤ ਪੁੱਛਦਾ ਜੀ ਆ ਕੇ। ਵੋਟਾਂ ਲੈ ਕੇ ਚਲ ਜਾਂਦੇ, ਮੁੜ ਕੇ ਨਹੀਂ ਕੋਈ ਵੀ ਬੋੜਦਾ। ਬਾਲੇ ਮੇਰੇ ਡਿੱਗ ਪਏ, ਕਿਸੇ ਨੇ ਨਹੀਂ ਬਾਤ ਪੁੱਛੀ ਆ ਕੇ ਜੀ।
ਘਰ ਦਾ ਨੁਕਸਾਨ ਹੋ ਗਿਆ ਤੁਹਾਡਾ?
ਘਰ ਦਾ ਨੁਕਸਾਨ ਮੇਰਾ ਬਹੁਤ ਹੋਇਆ ਜੀ।
ਉਹ ਦੇਖੋ ਤੁਸੀਂ ਪਾਣੀ, ਇੱਥੋਂ ਤੁਹਾਨੂੰ ਪਤਾ ਲੱਗਿਆ ਕਿ ਕਿੰਨਾ ਕਿੰਨਾ ਪਾਣੀ ਹੈ ਅੰਦਰ, ਗੋਡਿਆਂ ਤੱਕ ਜਿਹੜਾ ਉਹ ਪਾਣੀ ਆਇਆ ਹੋਇਆ। ਤਾਂ ਇੰਨਾ ਜ਼ਿਆਦਾ ਘਰਾਂ ਦੇ ਅੰਦਰ ਤੱਕ ਜਿਹੜਾ ਉਹ ਪਾਣੀ ਚਲਾ ਗਿਆ। ਇਹ ਛੋਟੇ ਛੋਟੇ ਬੱਚੇ ਨੇ ਜਿਹੜੇ ਇੱਥੇ ਗਲੀ ਦੇ ਵਿੱਚ ਦਿਖ ਰਹੇ ਨੇ। ਤਾਂ ਇਹ ਨਿਰਾ ਬਿਮਾਰੀ ਦਾ ਘਰ ਹੈ ਕਿਉਂਕਿ ਇਹ ਬਹੁਤ ਗੰਦਾ ਪਾਣੀ ਹੈਗਾ, ਛੱਪੜਾਂ ਦੇ ਵਿੱਚੋਂ ਓਵਰਫਲੋ ਹੋ ਕੇ ਆ ਗਿਆ ਕਿਉਂਕਿ ਹਿਮਾਚਲ ਦੇ ਵਿੱਚ ਬਰਸਾਤ ਹੋਈ। ਤਾਂ ਮਾਤਾ, ਇਹ ਸਾਰੇ ਘਰ ਇੱਧਰ ਡੁੱਬੇ ਹੋਏ ਨੇ?
ਹਾਂਜੀ, ਸਾਰੇ ਘਰ ਧੁਰ ਤਾਈਂ ਸਾਰੇ ਡੁੱਬੇ ਹੋਏ ਜੀ। ਪਾਣੀ ਸਾਰਾ ਅੰਦਰ, ਬੈੱਡ ਬੁੱਡ ਸਭ ਭਿੱਜ ਗਿਆ, ਸਾਰਾ ਸਮਾਨ ਭਿੱਜ ਗਿਆ ਜੀ।
ਤੁਹਾਡਾ ਘਰ ਕਿੱਥੇ ਹੈ ਬਾਈ ਜੀ? ਆਓ ਚੱਲੀਏ। ਤਾਂ ਇਹ ਸਾਰੇ ਘਰਾਂ ਦੇ ਵਿੱਚ ਇਹ ਹਾਲਾਤ ਹੋ ਗਏ ਨੇ?
ਨਾਲ ਹੀ ਆ, ਭਾਜੀ ਨੂੰ ਕਹਿ ਦੋ ਸਾਈਡ ਤੇ, ਨਾਲ ਹੀ ਆ।
ਤਾਂ ਇਹ ਸਾਰੇ ਘਰਾਂ ਦੇ ਵਿੱਚ ਇਸੇ ਤਰ੍ਹਾਂ ਦੇ ਹਾਲਾਤ ਨੇ ਅੱਜ?
ਹਾਂਜੀ, ਹਾਂਜੀ ਭਾਜੀ, ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ ਜੀ। ਇਹ ਹਰ ਬਰਸਾਤ ਇਦਾਂ ਹੀ ਹੁੰਦੀ ਸਾਡੇ ਨਾਲ ਜੀ।
ਅੱਛਾ।
ਸਾਡਾ ਸਮਾਨ ਦੇਖੋ ਕਿੰਨਾ ਨੁਕਸਾਨ ਹੋਇਆ, ਹਰ ਚੀਜ਼, ਕੱਪੜੇ ਭਰ ਗਏ, ਅਲਮਾਰੀਆਂ ਭਰ ਗਈਆਂ, ਕੂਲਰ ਕਈ ਤਰੇ ਫਿਰਦੇ, ਫਰਿੱਜਾਂ ਉੱਦਾਂ ਤਰੀਆਂ ਫਿਰਦੀਆਂ, ਦੱਸੋ।
ਇਹ ਸਾਰਾ ਕੁਝ ਸਮਾਨ ਤੁਹਾਡਾ ਖਰਾਬ ਹੋ ਗਿਆ?
ਹਾਂਜੀ, ਹਾਂਜੀ।
ਇਹ ਛੋਟੇ ਛੋਟੇ ਬੱਚੇ ਨੇ, ਇਹਨਾਂ ਦੇ ਲਈ ਤੁਸੀਂ ਖਾਣ ਪੀਣ ਦਾ ਕੋਈ ਪ੍ਰਬੰਧ ਕੀਤਾ? ਕੋਈ ਦੇ ਕੇ ਗਿਆ ਤੁਹਾਨੂੰ ਕਿ ਨਹੀਂ?
ਇੱਥੇ ਜੀ ਕਿਹਨੇ ਆਉਣਾ, ਕੋਈ ਨਹੀਂ ਆਉਂਦਾ ਜੀ।
ਹਾਂ।
ਵੋਟਾਂ ਦੇ ਟਾਈਮ ਹੀ ਆਉਂਦੇ ਆ ਬਸ।
ਇਹ ਦੇਖੋ ਤੁਸੀਂ, ਘਰ ਜਿਹੜੇ ਨੇ ਸਾਰੇ ਡੁੱਬੇ ਹੋਏ ਨੇ। ਤਾਂ ਇਹ ਛੋਟੀ ਜੀ ਬੱਚੀ ਵਿਚਾਰੀ ਜਿਹੜੀ ਖੜੀ ਹੈ, ਤਾਂ ਇਹਨਾਂ ਦਾ ਘਰ ਜਿਹੜਾ ਉਹ ਪਾਣੀ ਦੇ ਵਿੱਚ ਡੁੱਬਿਆ ਹੋਇਆ। ਤਾਂ ਅੱਗੇ ਜਿਹੜੇ ਘਰ ਨੇ ਉਹ ਵੀ ਇਸੇ ਤਰੀਕੇ ਦੇ ਨਾਲ ਤੁਹਾਨੂੰ ਨਜ਼ਰ ਆਉਣਗੇ।
ਜਿਹੜੇ ਇੱਧਰ ਹੋਰ ਤਿੰਨ ਘਰ ਆ ਸਾਡੇ, ਦੋ ਘਰ ਉਹ ਆਪਣੇ ਉੱਧਰ ਸਮਾਨ ਲੈ ਕੇ ਗਏ ਆ ਜੀ।
ਅੱਛਾ।
ਦੂਜੀ ਸਾਈਡ ਤੇ।
ਤੇ ਹੁਣ ਤੁਸੀਂ ਸਮਾਨ ਘਰਾਂ ਦੇ ਵਿੱਚੋਂ ਬਾਹਰ ਕੱਢ ਲਿਆ ਹੋਇਆ?
ਜੀ ਸਮਾਨ ਸਾਡਾ ਇੱਥੇ ਪਿਆ, ਕਿੱਥੇ ਕੱਢਣਾ ਜੀ? ਕਿੱਥੋਂ ਕੱਢ ਕੇ ਲੈ ਕੇ ਕਿੱਥੇ ਜਾਣਾ ਦੱਸੋ ਜੀ? ਇੱਥੋਂ ਤੁਸੀਂ ਆਪ ਹਿਸਾਬ ਲਾ ਲਓ ਕਿੱਥੇ ਲੈ ਕੇ ਜਾਵਾਂਗੇ, ਕੱਢ ਕੇ ਰੱਖਾਂਗੇ ਕਿੱਥੇ?
ਹਾਂ।
ਇਸ ਕਰਕੇ ਜੀ ਬਹੁਤ ਨੁਕਸਾਨ ਆ ਜੀ ਸਾਡਾ।
ਇਹ ਤਾਂ ਸਮਾਨ ਤੁਹਾਡਾ ਖਰਾਬ ਹੋ ਗਿਆ ਹੋਊਗਾ ਸਾਰੇ ਦਾ ਸਾਰਾ।
ਬਿਲਕੁਲ ਜੀ ਬਿਲਕੁਲ, ਤੁਸੀਂ ਦੇਖ ਸਕਦੇ ਆ, ਇਹ 'ਚ ਕੋਈ ਸ਼ੱਕ ਨਹੀਂ ਜੀ। ਬਹੁਤ ਬਹੁਤ ਔਖਾ ਪਰੇਸ਼ਾਨ।
ਇਹ ਦੇਖੋ, ਇਹ ਘਰਾਂ ਦੇ ਵਿੱਚ ਹਾਲਾਤ ਦੇਖੋ ਤੁਸੀਂ, ਇਸ ਘਰ ਦੇ ਤੁਸੀਂ ਹਾਲਾਤ ਦੇਖੋ ਤੁਸੀਂ, ਘਰ ਦੇ ਅੰਦਰ ਤੱਕ ਪਾਣੀ ਜਿਹੜਾ ਉਹ ਚਲਾ ਗਿਆ। ਬੈੱਡ ਜਿਹੜੇ ਨੇ ਉਹ ਵੀ ਨਹੀਂ ਬਚੇ, ਬੈੱਡ ਜਿਹੜੇ ਨੇ ਉਹ ਵੀ ਪਾਣੀ ਦੇ ਨਾਲ ਭਿੱਜ ਗਏ। ਤਾਂ ਇਹ ਦੇਖੋ, ਇਹ ਛੋਟੇ ਬੱਚੇ ਨੇ, ਰਾਤ ਕਿੱਥੇ ਸੌਣਗੇ? ਸਭ ਤੋਂ ਵੱਡੀ ਫਿਕਰ ਜਿਹੜੀ ਹੈ ਇਸ ਗੱਲ ਦੀ ਇਹਨਾਂ ਨੂੰ ਲੱਗੀ ਹੋਈ ਹੈ। ਤਾਂ ਇਹ ਦੇਖੋ, ਘਰ ਦੇ ਅੰਦਰ ਤੱਕ ਪਾਣੀ ਚਲਾ ਗਿਆ। ਜਿਹੜੇ ਮੰਜੇ ਨੇ ਉਹ ਵੀ ਜਿਹੜੇ ਗਿੱਲੇ ਹੋ ਗਏ ਨੇ, ਅੰਦਰ ਬੈੱਡ ਸੀਗੇ ਉਹ ਵੀ ਗਿੱਲੇ ਹੋ ਗਏ, ਤਾਂ ਸਾਰਾ ਸਮਾਨ ਜਿਹੜਾ ਉਹ ਖਰਾਬ ਹੋ ਗਿਆ। ਇੱਧਰ ਦੂਜੀ ਘਰ ਦੀ ਤਸਵੀਰ ਦੇਖੋ ਤੁਸੀਂ, ਇੱਧਰ ਵੀ ਤੁਹਾਨੂੰ ਦਿਖਾਉਂਦੇ ਆ। ਇਸ ਘਰ ਦੇ ਵਿੱਚ ਵੀ ਉਹੀ ਹਾਲਾਤ ਨੇ ਜਿਹੜੇ ਬਾਕੀ ਘਰਾਂ ਦੇ ਵਿੱਚ ਬਣੇ ਹੋਏ ਨੇ। ਤਾਂ ਸਾਰਾ ਸਮਾਨ ਇਹਨਾਂ ਦਾ ਵੀ ਘਰ ਦੇ ਵਿੱਚ ਡੁੱਬ ਗਿਆ। ਤਾਂ ਅੰਦਰ ਜਾ ਕੇ ਤੁਹਾਨੂੰ ਤਸਵੀਰ ਦਿਖਾਉਂਦੇ ਆ ਕਿ ਇਹ ਹਾਲਾਤ ਜਿਹੜੇ ਨੇ ਬਣ ਗਏ ਨੇ, ਪਰ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ?
ਆਹ ਦੇਖੋ ਜੀ,
ਸਭ ਤੋਂ ਵੱਡਾ ਸਵਾਲ ਇਹ ਹੈ ਕਿ ਪ੍ਰਸ਼ਾਸਨ ਨੂੰ ਨਜ਼ਰ ਨਹੀਂ ਆਇਆ ਇੱਕ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਇਹ ਹਾਲਾਤ ਬਣ ਗਏ ਹੋਣ, ਬਰਸਾਤ ਦੇ ਪਾਣੀ ਦੇ ਨਾਲ ਹੜ੍ਹ ਵਰਗੇ ਹਾਲਾਤ ਇੱਥੇ ਬਣ ਗਏ ਨੇ, ਪਰ ਪ੍ਰਸ਼ਾਸਨ ਦਾ ਕਹਿੰਦੇ ਇੱਕ ਵੀ ਅਧਿਕਾਰੀ ਇੱਥੇ ਬੋੜਿਆ ਤੱਕ ਨਹੀਂ। ਤਾਂ ਸਾਰਾ ਸਮਾਨ ਆ ਦੇਖੋ ਤੁਸੀਂ, ਚੱਪਲਾਂ ਤੈਰਦੀਆਂ, ਪੱਖੇ, ਕੂਲਰ, ਬੈੱਡ, ਇਹ ਸਾਰਾ ਸਮਾਨ ਜਿਹੜਾ ਇਹ ਖਰਾਬ ਹੋ ਗਿਆ। ਤਾਂ ਇਨਵਰਟਰ ਵਗੈਰਾ ਵੀ ਉੱਤੇ ਰੱਖਿਆ ਬਾਈ ਸਾਰਾ ਚੱਕ ਕੇ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਡੁੱਬ ਗਿਆ ਸੀਗਾ?
ਇਹ ਡੁੱਬ ਗਿਆ ਜੀ ਸਾਰਾ, ਛਾੜ ਕਰੰਟ ਉਹ ਸਾਨੂੰ ਤਾਂ ਕਰੰਟ ਪੈਣਾ ਜੀ, ਅਸੀਂ ਸੁੱਤੇ ਪਏ ਰਹਿ ਗਏ ਜਦੋਂ ਮੀਂਹ ਆਇਆ ਪਾਣੀ, ਸਾਨੂੰ ਤਾਂ ਪਤਾ ਵੀ ਲੱਗਾ ਕਦੋਂ ਬਰਸਾਤ ਨਾਲ ਅੰਦਰ ਪਾਣੀ ਆ ਗਿਆ।
ਤੁਸੀਂ ਸੁੱਤੇ ਸੀਗੇ ਸਾਰੇ ਉਦੋਂ?
ਹਾਂਜੀ ਹਾਂਜੀ। ਉਹ ਤੇ ਵੀ 2:30 ਵਜੇ ਉੱਠ ਕੇ ਇਨਵਰਟਰ ਉੱਤੇ ਚੜ੍ਹਿਆ, ਆਹ ਸਮਾਨ ਜਿੱਦਾਂ ਹੀ ਛੱਡ ਕੇ ਬਾਅਦ 'ਚ ਅਸੀਂ ਦੂਜੇ ਉੱਪਰਲੇ ਘਰੇ ਚਲੇ ਗਏ। ਮੈਂ ਕਿਹਾ ਚਲੋ ਜੀ, ਹੁਣ ਕੱਲ੍ਹ ਇੱਥੋਂ ਲਿਆਣਾ ਕਿੱਥੋਂ ਸਮਾਨ, ਤੁਸੀਂ ਦੇਖੋ ਤੁਸੀਂ। ਕੋਈ ਹੈ ਕੋਈ ਜਗ੍ਹਾ ਲਿਜਾਣ ਦੀ? ਇੱਧਰ ਨੰਗੇ ਕੱਢ ਕੇ ਉੱਧਰ ਚਲ ਜਾਈਏ ਅਸੀਂ।
ਵਾਕਈ। ਤੇ ਬਾਈ ਇਹ ਫਿਰ ਕੋਈ ਆਇਆ ਨਹੀਂ ਬਾਈ, ਕੋਈ ਵੀ ਕਹਿਣ ਕਿ ਚਲੋ ਤੁਹਾਡੇ ਰੋਟੀ ਪਾਣੀ ਦਾ ਪ੍ਰਬੰਧ ਕਰ ਦਈਏ, ਕੋਈ ਤੁਹਾਨੂੰ ਦੇ ਜਾਈਏ ਕੋਈ ਸਮਾਨ?
ਕੁਛ ਨਹੀਂ ਜੀ, ਕੁਛ ਨਹੀਂ। ਸਿਰਫ ਵੋਟਾਂ ਦੇ ਟਾਈਮ ਆਉਂਦੇ ਬਸ, ਉਦੋਂ ਤੋਂ ਬਾਅਦ ਕੋਈ ਨਹੀਂ ਆਉਂਦਾ ਇੱਥੇ। ਤੁਸੀਂ ਆਪ
ਮਾਤਾ, ਬਾਕੀ ਘਰਾਂ 'ਚ ਵੀ ਇਹੀ ਹਾਲਾਤ ਨੇ?
ਸਾਰੇ ਘਰਾਂ 'ਚ ਇਹੀ ਹਾਲਾਤ ਆ ਜੀ, ਸਾਰੇ
ਤੁਹਾਡੀਆਂ ਛੱਤਾਂ ਵੀ ਚੋਰੀਆਂ?
ਹਾਂਜੀ, ਸਾਡੇ ਤਾਂ ਕੋਈ ਵੀ ਨਹੀਂ ਆਉਂਦਾ ਦੇਖਣ, ਸਾਡੀ ਸਾਰੀਆਂ ਛੱਤਾਂ ਵੀ ਚੋ ਗਈਆਂ। ਅਸੀਂ ਤਾਂ ਕਿੰਨੀ ਵਾਰ ਇੱਦਾਂ ਕੀਤਾ ਸਮਾਨ, ਕਦੇ ਇੱਧਰ ਕਦੇ ਇੱਧਰ, ਕਿੰਨੀ ਵਾਰੀ।
ਤੁਸੀਂ ਰਹਿ ਕਿੱਥੇ ਰਹੇ ਹੋ, ਇੱਥੇ ਹੀ?
ਇੱਥੇ ਅੰਦਰ ਹੀ ਰਹਿੰਦੇ, ਹੋਰ ਹੁਣ ਕਿੱਥੇ ਜਾਈਏ?
ਤੇ ਬੱਚੇ?
ਬੱਚੇ ਵੀ ਨਾਲ ਹੀ ਰਹਿੰਦੇ ਆ, ਗੁਆਂਢੀਆਂ ਦੇ ਚਲ ਜੀਦਾ ਆ। ਹਾਂਜੀ ਹਾਂਜੀ।
ਤੇ ਰੋਟੀ ਪਾਣੀ ਤੁਸੀਂ ਬਣਾਇਆ ਸਵੇਰ ਦਾ ਕਿ ਨਹੀਂ ਅੱਜ?
ਰੋਟੀ ਪਾਣੀ ਅਸੀਂ ਗੁਆਂਢੀਆਂ ਦੇ ਅੱਜ ਖਾਧਾ ਸਵੇਰ ਦਾ ਹੀ।
ਅੱਛਾ।
ਬਣਾਇਆ ਹੀ ਨਹੀਂ ਸਵੇਰ ਦਾ।
ਸਮਾਨ ਕੋਈ ਬਚਿਆ ਕਿ ਸਾਰਾ ਖਰਾਬ ਹੋ ਗਿਆ?
ਨਹੀਂ ਨਹੀਂ, ਸਾਰਾ ਹੀ ਹੋ ਗਿਆ ਜੀ ਭਾਜੀ।
ਦਾਣੇ 10,000 ਦੇ ਦਾਣੇ ਪਾਏ ਸੀ ਵਿੱਚ।
ਇੱਕ ਮਿੰਟ, ਕੀ ਕਹਿ ਰਹੇ ਜੀ?
ਸਾਡੇ ਤਾਂ ਸੱਪ ਸਲੂੰਡੇ ਵੀ ਕਮਰੇ 'ਚ ਰੁੜ ਰੁੜ ਕੇ ਵੜਦੇ ਆ, ਨਿਆਣੇ ਬੱਚੇ ਬਿਮਾਰ ਹੁੰਦੇ ਸਾਡੇ, ਕੋਈ ਨਹੀਂ ਸੁਣਦਾ ਇੱਥੇ ਸਾਡੇ।
ਕੋਈ ਨਹੀਂ ਆਇਆ ਤੁਹਾਡੇ? ਤੁਹਾਡੇ ਤੁਹਾਡੇ ਵੀ ਘਰ 'ਚ ਆ ਗਿਆ ਪਾਣੀ? ਠੀਕ ਹੈ ਜੀ। ਤਾਂ ਇਹ ਦੇਖੋ, ਇਹ ਹਾਲਾਤ ਨੇ। ਆ ਸਾਰਾ ਸਮਾਨ, ਕੂਲਰ, ਟੀਵੀ, ਟਰਾਲੀ ਪਈ ਹੈ, ਮੰਜੇ ਪਏ ਨੇ, ਬੈੱਡ ਹੈ, ਇਹ ਸਾਰਾ ਕੁਝ ਜਿਹੜਾ ਇਸ ਵੇਲੇ ਘਰ ਦੇ ਵਿੱਚ ਡੁੱਬ ਗਿਆ ਹੋਇਆ। ਤਾਂ ਇਹ ਹਾਲਾਤ ਜਿਹੜੇ ਨੇ ਇਸ ਪਿੰਡ ਦੇ ਵਿੱਚ ਬਣੇ ਹੋਏ ਨੇ। ਤਾਂ ਪ੍ਰਸ਼ਾਸਨ ਨੂੰ ਜਿਹੜੀ ਹੈ ਜ਼ਰੂਰ ਗੌਰ ਕਰਨੀ ਚਾਹੀਦੀ ਹੈ, ਕਿਉਂਕਿ ਘਰਾਂ ਦੇ ਵਿੱਚ ਲੋਕ, ਬੱਚੇ ਭੁੱਖੇ ਇਸ ਵੇਲੇ ਨਜ਼ਰ ਆ ਰਹੇ ਨੇ, ਪਰ ਕਹਿੰਦੇ ਨੇ ਕਿ ਸਾਰ ਲੈਣ ਦੇ ਲਈ ਅਜੇ ਤੱਕ ਪ੍ਰਸ਼ਾਸਨ ਵੜਿਆ ਤੱਕ ਨਹੀਂ ਇਸ ਪਿੰਡ ਦੇ ਵਿੱਚ। ਦੇਖਦੇ ਰਹੋ #Punjab।